ਹਾਂ ਵੀ ਦੋਸਤੋ, ਕੀ ਹਾਲ ਚਾਲ? ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਨਾ ਇੱਕ ਵੀਡੀਓ ਪਾਉਣੀ ਸੀ ਪਹਿਲਾਂ ਥੋੜ੍ਹੀ ਜਿਹੀ, ਤੇ ਮੈਂ ਉਹ ਵੀਡੀਓ ਜਾਣ ਕੇ ਨਹੀਂ ਪਾਈ ਕਿਉਂਕਿ ਪ੍ਰੋਬਲਮ ਵਾਲੀ ਗੱਲ ਸੀਗੀ। ਪਾਉਣੀ ਸੀ ਆਪਾਂ ਸਰਕਾਰੀ ਸਕੂਲ ਦੇ ਮਾਸਟਰਾਂ ਬਾਰੇ ਜਾਂ ਸਰਕਾਰੀ ਸਿਸਟਮਾਂ ਬਾਰੇ। ਗੱਲ ਕੀ ਸੀ ਕਿ ਮੈਂ ਅੱਜ ਸਰਟੀਫਿਕੇਟ ਲੈਣ ਗਿਆ ਸੀ ਲੜਕੇ ਦਾ, ਅੱਠਵੀਂ ਕਲਾਸ ਦਾ। ਤੇ ਪਹਿਲਾਂ ਤਾਂ ਆਹ ਸਰਟੀਫਿਕੇਟ ਦੇਖ ਲਓ, ਇਹ ਕਟਿੰਗ ਹੋਈ ਵੀ ਆ ਵਿੱਚ ਇਹਦੇ ਇੱਥੇ। ਇਹ ਤਾਂ ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਮੈਡਮ ਨੇ ਉੱਪਰ ਲਿਖਤਾ, ਇਹ ਚੱਲ ਜੂਗਾ, ਕਟਿੰਗ ਕੀਤੀ ਆ ਜਾਣੀ ਕਿ। ਬਾਅਦ 'ਚ ਉੱਥੇ ਨਾ ਸਾਈਨ ਹੋਣੇ ਸੀ ਮੁੰਡੇ ਦੇ, ਤੇ ਸਾਈਨ ਦੇ ਕਰਕੇ ਇੱਕ ਪਿੱਛੇ ਲਿਖਣਾ ਸੀਗਾ ਕੁਛ ਕਿ ਸਾਨੂੰ ਸਰਟੀਫਿਕੇਟ ਦਿੱਤਾ ਜਾਵੇ, ਹੈ ਨਾ। ਤੇ ਲੜਕੇ ਨੇ ਲਿਖਤਾ ਸਾਰਾ ਕੁਛ, ਤੇ ਪਹਿਲਾਂ ਉਦੋਂ ਬੱਚੇ ਥੋੜ੍ਹੇ ਜਿਹੇ ਆਏ ਵੇ ਸੀ, ਉਹਨਾਂ ਤੋਂ ਨਹੀਂ ਲਿਖਿਆ ਗਿਆ। ਤੇ ਨਹੀਂ ਲਿਖਿਆ ਗਿਆ ਤੇ ਕਾਰਨ ਕੀ ਹੋਇਆ ਕਿ ਉਹ ਦੋਸ਼ ਦੇ ਰਹੇ ਸੀਗੇ ਕਿ ਤੁਹਾਨੂੰ ਪੰਜਾਬੀ ਬਿਲਕੁਲ ਪੜ੍ਹਨੀ ਨਹੀਂ ਆਉਂਦੀ। ਹਾਲਾਂਕਿ ਗੱਲ ਕੀ ਸੀਗੀ, ਤੇ ਆਪਾਂ ਜਿਹੜੀ ਵੀਡੀਓ ਪਾਵਾਂਗੇ ਤੁਹਾਨੂੰ ਉਹਦੇ ਵਿੱਚ ਪਤਾ ਲੱਗ ਜੂਗਾ ਸਾਫ਼-ਸਾਫ਼ ਪੰਜਾਬੀ ਕਿਉਂ ਨਹੀਂ ਪੜ੍ਹਨੀ ਆਉਂਦੀ ਸੀ ਜਾਂ ਲਿਖਣੀ ਆਉਂਦੀ ਸੀ। ਮਾਸਟਰ ਜਿਹੜਾ ਸੀਗਾ ਪੰਜਾਬੀ ਦਾ ਸਰ, ਉਹ ਸਾਰਾ ਉਹਨੇ ਸਾਲ ਦੇ ਵਿੱਚ ਪੀਰੀਅਡ ਆ ਜਿਹੜੇ ਬਹੁਤ ਘੱਟ ਲਾਏ, ਤੇ ਬੱਚਿਆਂ ਨੂੰ ਆਪੇ ਨਹੀਂ ਆਉਣੀ। ਹੋਰ ਬੱਚਿਆਂ ਨੂੰ ਦੂਜੀਆਂ ਭਾਸ਼ਾ 'ਚ ਪੇਪਰ ਵਧੀਆ ਹੋ ਗਏ, ਕਿਉਂਕਿ ਜਿੱਦਣ ਉਹਨਾਂ ਨੇ ਪੰਜਾਬੀ ਦਾ ਪੇਪਰ ਕਰਨ ਜਾਣਾ ਸੀਗਾ ਤੇ ਉਹਨਾਂ ਨੂੰ ਕੱਖ ਵੀ ਨਹੀਂ ਆਉਂਦਾ ਸੀਗਾ ਬੱਚਿਆਂ ਨੂੰ। ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਕਿ ਡੈਡੀ, ਸਾਨੂੰ ਕੁਛ ਨਹੀਂ ਪੜ੍ਹਾਇਆ ਪੰਜਾਬੀ ਦਾ ਤੇ ਸਾਨੂੰ ਕੁਛ ਨਹੀਂ ਆਉਂਦਾ। ਤੁਹਾਨੂੰ ਜਿਹੜੀ ਵੀਡੀਓ ਆਪਾਂ ਪਾਵਾਂਗੇ ਉਹਦੇ ਵਿੱਚ ਥੋੜ੍ਹਾ ਜਿਹਾ ਦੱਸ ਦਿਆਂਗੇ ਵੀ ਕਿਆ ਪਤਾ ਲੱਗ ਜੂਗਾ ਤੁਹਾਨੂੰ, ਕਿਉਂਕਿ ਵੀਡੀਓ ਪਾਉਣ ਨੂੰ ਆਪਾਂ ਪਹਿਲਾਂ ਹੀ ਪਾ ਦਿੰਦੇ। ਫਿਰ ਪੰਗਾ ਕੀ ਸੀਗਾ ਕਿ ਆਪਾਂ ਨੂੰ ਜਿਹੜਾ ਸਰਟੀਫਿਕੇਟ ਲੈਣਾ ਸੀ ਨਾ ਅੱਠਵੀਂ ਦਾ ਸਰਕਾਰੀ ਸਕੂਲ ਦਾ, ਹੋ ਸਕਦਾ ਇਹ ਆਪਾਂ ਨੂੰ ਨਾ ਦਿੰਦੇ, ਕਿਉਂਕਿ ਪ੍ਰੋਬਲਮ ਆਉਣੀ ਸੀਗੀ। ਇਸੇ ਕਰਕੇ ਮੈਂ ਉਹ ਵੀਡੀਓ ਸਾਂਭ ਕੇ ਰੱਖੀ ਵੀ ਸੀਗੀ ਕਿ ਜਿੱਦਣ ਦੀ ਉਹ ਵੀਡੀਓ ਹੈਗੀ ਉੱਦਣ ਦੀ, ਜਿੱਦਣ ਪੇਪਰ ਸੀਗਾ ਅੱਠਵੀਂ ਕਲਾਸ ਦਾ ਪੰਜਾਬੀ ਦਾ। ਤੇ ਉਹ ਵੀਡੀਓ ਨੂੰ ਆਪਾਂ ਹੁਣ ਪਾਵਾਂਗੇ। ਸਰਟੀਫਿਕੇਟ ਮੈਂ ਕਟਾ ਲਿਆਂਦਾ ਅੱਠਵੀਂ ਕਲਾਸ ਦਾ, ਤੇ ਹੁਣ ਮੈਂ ਉਹ ਵੀਡੀਓ ਨੂੰ ਸ਼ੇਅਰ ਕਰਾਂਗੇ ਤੇ ਤੁਸੀਂ ਉਹਦੀ ਰਾਏ ਜ਼ਰੂਰ ਦੇਣੀ ਆ। ਤੇ ਹੁਣ ਉਸੇ ਵਜ੍ਹਾ ਦੇ ਕਾਰਨ ਮੈਨੂੰ ਸਰਕਾਰੀ ਸਕੂਲ 'ਚੋਂ ਮੁੰਡੇ ਨੂੰ ਹਟਾ ਕੇ ਤੇ ਪ੍ਰਾਈਵੇਟ ਦੇ ਵਿੱਚ ਲਾਉਣਾ ਪਿਆ। ਠੀਕ ਆ ਜੀ, ਕਿਉਂ ਲਾਉਣਾ ਪਿਆ? ਇਹਦੇ ਕਾਰਨ ਇਹੀ ਸੀਗੇ ਕਿਉਂਕਿ ਬੱਚਾ ਖੁਦ ਕਹਿ ਰਿਹਾ ਸੀਗਾ ਕਿ ਮੈਨੂੰ ਪੜ੍ਹਾਈ 'ਚੋਂ, ਜਿਵੇਂ ਹੁਣ ਉਹਨਾਂ ਨੇ ਅੱਜ ਕਹਿ ਤਾ, ਆਪਦਾ ਪੱਲਾ ਛਡਾ ਲਿਆ ਉਹਨਾਂ ਨੇ ਕਹਿ ਕੇ ਕਿ ਤੁਹਾਨੂੰ ਜੀ ਪੰਜਾਬੀ ਲਿਖਣੀ ਨਹੀਂ ਆਉਂਦੀ ਤੇ ਤੁਹਾਨੂੰ ਲਿਖਣੀ ਨਹੀਂ ਆਉਂਦੀ, ਤੁਸੀਂ ਪੜ੍ਹੀ ਨਹੀਂ ਹੈਗੀ। ਕਾਰਨ ਕੀ ਸੀ ਕਿ ਪੀਰੀਅਡ ਨਹੀਂ ਲਾਏ। ਤੇ ਜਦੋਂ ਹੁਣ ਮੈਂ ਸਰਟੀਫਿਕੇਟ ਕਟਾਉਣ ਗਿਆ ਏ ਤੇ ਉੱਥੇ ਬੱਚੇ ਮਿੰਨਤਾਂ ਕਰੀ ਜਾਂਦੇ ਸੀ ਆਣ ਕੇ ਕਿ ਮੈਡਮ ਜੀ ਆ ਜਾਓ, ਪੀਰੀਅਡ ਲਾ ਲਓ, ਵੀ ਟਾਈਮ 11, 11:30 ਦਾ ਹੋਇਆ ਪਿਆ ਸੀ, 11:30 ਦਾ ਟਾਈਮ ਹੋ ਗਿਆ ਜੀ, ਹਜੇ ਤੱਕ ਮੈਡਮਾਂ ਕਲਾਸ 'ਚ ਨਹੀਂ ਪਹੁੰਚੀਆਂ ਸੀ। ਤੇ 11:30 ਵਜੇ ਉਹ ਜਿਹੜੀ ਆ ਕਿ ਰੋਟੀ ਖਾ ਰਹੀਆਂ ਸੀ। ਹਜੇ 9 ਵਜੇ ਸਕੂਲ ਲੱਗਿਆ ਤੇ 11 ਵਜੇ ਰੋਟੀ ਖਾ ਰਹੀਆਂ ਸੀ। ਤੁਸੀਂ ਆਪ ਦੇਖੋ, ਬੇਨਤੀ ਆ ਯਾਰ, ਤੁਸੀਂ ਇੰਨੀ ਇੰਨੀਆਂ ਤਨਖਾਹਾਂ ਲੈਂਦੇ ਹੋ, ਹੈਂ, ਇੰਨੇ ਇੰਨੇ ਤਨਖਾਹਾਂ ਲੈਂਦੇ ਹੋ ਤੇ ਤੁਸੀਂ ਬੱਚਿਆਂ ਨੂੰ ਪੜ੍ਹਾਓ ਤਾਂ ਸਹੀ ਥੋੜ੍ਹਾ ਬਹੁਤਾ। ਤੇ ਆਪਾਂ ਤੁਹਾਨੂੰ ਸਰਟੀਫਿਕੇਟ ਆ ਜਿਹੜਾ ਉਹ ਕਟਾ ਲਿਆਂਦਾ ਹੈ। ਅਤੇ ਬੱਚਿਆਂ ਦਾ ਪੜ੍ਹਾਈ ਜਿਹੜੀ ਆ, ਸਾਨੂੰ ਪੰਜਾਬੀ ਚਾਹੀਦੀ ਆ ਨਾ, ਪੰਜਾਬੀ ਦੀ ਪੜ੍ਹਾਈ ਨਹੀਂ ਹੋਈ ਬੱਚਿਆਂ ਨੂੰ। ਅਤੇ ਜਿਹੜੀ ਆਪਾਂ ਵੀਡੀਓ ਪਾਵਾਂਗੇ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂਗਾ। ਅਤੇ ਹੁਣ ਮੈਂ ਮੁੰਡੇ ਨੂੰ ਆਪਦੇ ਨੂੰ, ਲੜਕੇ ਨੂੰ, ਯਾਨੀ ਕਿ ਮੈਨੂੰ ਮਜਬੂਰੀ ਕਾਰਨ ਹੀ ਪ੍ਰਾਈਵੇਟ ਸਕੂਲ 'ਚ ਲਾਉਣਾ ਪਿਆ। ਨਾਲੇ ਤਾਂ ਮੈਨੂੰ ਖਰਚਾ ਵੱਧ ਭਰਨਾ ਪਿਆ, ਨਾਲੇ ਮੈਨੂੰ ਪੈਸੇ ਲਾਉਣੇ ਪਏ, ਨਾਲੇ ਜਿਹੜਾ ਆਪਦੇ ਜਿਹੜੇ ਸਰਕਾਰੀ ਸਕੂਲਾਂ ਦੀਆਂ ਸਹੂਲਤਾਂ ਤੋਂ ਦੂਰ ਹਟਣਾ ਪਿਆ। ਅਤੇ ਇਸ ਕਰਕੇ ਵੀਡੀਓ ਨੂੰ ਕਰੋ ਸ਼ੇਅਰ ਵੱਧ ਤੋਂ ਵੱਧ, ਅਤੇ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ ਅਤੇ ਤੁਹਾਨੂੰ ਦੱਸਾਂਗੇ ਵੀ ਕਿੱਦਣ ਦੀ ਗੱਲ ਆ, ਕੀ ਕਾਰਨ।